ਆਉਂਦਾ ਵੀ ਮੂਲੀਆਂ ਕਾਹਤੋਂ ਸਮਾਉਂਦੇ ਹੁੰਦੇ ਆ ਧੂਣੀ ਤੋਂ ਦੀ? ਲੋਹੜੀ ਦੀ ਜਿਹੜੀ ਆਹ ਧੂਣੀ ਹੁੰਦੀ ਆ, ਇਹਦੇ ਤੇ ਮੂਲੀਆਂ ਕਾਹਤੋਂ ਸਵਾਉਂਦੇ ਹੁੰਦੇ ਆ ਇਹਦੇ ਉੱਤੋਂ ਦੀ? ਹਾਂ, ਕਈ ਬੰਦੇ ਆਹ ਠੂਠੀ ਹੁੰਦੀ ਆ ਨਾਰੀਅਲ ਦੀ, ਇਹ ਕਾਹਤੋਂ ਸਵਾਉਂਦੇ ਹੁੰਦੇ ਆ? ਡੈਡੀ ਦਾ ਪੈਨਸ਼ਨ ਹੀ ਬਾਹਲੀ ਛੇਤੀ ਆ ਗਿਆ।
ਇਹਨੂੰ ਤਾਂ ਛੇਤੀ ਅੱਗ ਲੱਗੀ ਸੀ ਵੀ ਘਰੇ ਜਾਵਾਂ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੈਪੀ ਲੋਹੜੀ। ਤੇ ਇਹ ਆਪਣੇ ਘਰਾਂ ਦੇ ਕੋਲੇ ਧੂਣੀ ਪੱਕੀ ਲੱਗਦੀ ਆ, ਚਾਰ ਦਰਵਾਜ਼ੇ ਆਪਣੇ ਪਿੰਡ। ਐਤਕੀ ਆਪਾਂ ਘਰੇ ਤਾਂ ਧੂਣੀ ਲਾਈ ਨਹੀਂ, ਕਿਉਂਕਿ ਆਪਣੇ ਨਾ ਦੋ ਬੰਦੇ ਚੜ੍ਹਾਈ ਕਰ ਗਏ, ਸੋ ਜਿਹਦੇ ਕਰਕੇ ਆਪਾਂ ਘਰੇ ਨਹੀਂ ਧੂਣੀ ਲਾਈ। ਪਰ ਆਹ ਜਿਹੜੀ ਧੂਣੀ ਆ ਆਪਣੇ ਪਿੰਡ, ਇਹ ਆਪਣੇ ਘਰਾਂ ਦੇ ਕੋਲੇ ਪੱਕੀ ਹੁੰਦੀ ਆ। ਤੇ ਬਸ ਆਹੀ ਪੂਰ ਜਿਹਾ ਰਹਿ ਗਿਆ, ਜਿਹੜੇ ਧੂਣੀ ਤੇ ਬਹਿਣ ਵਾਲੇ ਬੰਦੇ ਆ ਬਹੁਤ ਘੱਟ ਗਏ। ਪਹਿਲਾਂ ਤਾਂ ਇੱਥੇ ਰੌਣਕ ਇੰਨੀ ਹੁੰਦੀ ਸੀ, ਪੁੱਛੋ ਹੀ ਨਾ ਗੱਲਾਂ।
ਉਹ ਹੋਰ ਹੈਗੀ ਆ, ਇੱਕ ਹੋਰ ਆਈ ਸੀ ਸਰਪੰਚ ਦੀ।
ਨਹੀਂ, ਰਿਉੜੀਆਂ ਵੰਡੋ ਹਣਾ, ਮੂੰਗਫਲੀ ਦਾ ਉਹ ਖਾ ਲਈ ਯਾਰ।
ਇੱਕ ਚੀਜ਼ ਤਾਂ ਨਿਬੇੜ ਕੇ ਪਹਿਲਾਂ।
ਰਿਉੜੀਆਂ।
ਇੱਕ ਚੀਜ਼ ਆ ਉਹ। ਇਧਰੋਂ ਚੱਲਦਾ ਹੁਣ ਮੈਂ। ਸਾਡੇ ਤੋਂ ਘਰ ਸ਼ੁਰੂ ਇੱਥੋਂ।
ਕੰਨ ਮੇਰੀ ਤੀਜੀ ਵਾਰੀ, ਤੀਜੀ ਵਾਰੀ।
ਫਿਰ ਗੁੜ ਵੀ ਵੰਡਣਾ ਆ, ਕੱਢ ਮੂੰਹ ਤੇ ਗੁੜ। ਓਏ ਹੋਰ ਵੀ ਆ।
ਬਾਹਲਾ ਸਮਾਨ ਆ, ਕਿਹੜੇ ਤਾਂ ਦੋ ਲੱਗ ਜਾਣੇ ਹੋਰ ਹਜੇ।
ਰੱਬ ਦੀ ਮਿਹਰ ਆ ਯਾਰ।
ਹਾਂ,
ਨੀਤਾਂ ਸਾਫ ਆ, ਸਭ ਕੁਝ ਹੀ।
ਸਹੀ ਗੱਲ ਆ।
ਜੇ ਨੀਤ ਨਹੀਂ ਨਾ।
ਅਗਲੇ ਸਾਲ ਰੰਮੀ ਦਿਖਾਊ ਲੋਹੜੀ ਹੈ ਵੇ ਰੰਮੀ। ਦੀਪੂ, ਤੇਰਾ ਵੀ ਨੇੜੇ ਆ ਨੰਬਰ ਨੂੰ ਲੋਹੜੀ ਵਾਲਾ ਹੁਣ। ਉਹ ਆਹ ਦਾ ਬਹੁਤ ਖਾ ਲਈ ਮੂੰਗਫਲੀ ਦਾ, ਮਿੱਠਾ ਲਿਆਓ ਹੁਣ, ਰਬੜੀ ਲਿਆਓ ਰਬੜੀ। ਲਾਬੂ, ਜੇਬਾਂ ਭਰ ਲਈਆਂ ਓਏ। ਦੇ ਦੇ ਪਾਈਆ ਪਾਈਆ ਓਏ। ਓਏ ਤੇਰੇ ਵਿਆਹ ਦੀ ਲੋਹੜੀ ਕਿੱਥੇ ਆ?
ਹੋਰ ਪਿਆ।
3 ਸਾਲ ਹੋ ਗਏ ਵਿਆਹ ਨੂੰ, ਲੋਹੜੀ ਯਾਰ।
ਹੁਣ ਤਾਂ ਦੂਜੀ ਲੋਹੜੀ ਦੀ ਵਾਰੀ ਆ ਗਈ ਤੇਰੀ। ਐ ਲੋਹੜੀ ਦਿਖਾ ਹੁਣ ਤੂੰ। ਇੰਨੀਆਂ ਨਹੀਂ ਲੈਣੀਆਂ ਮਿੱਠ, ਸ਼ੂਗਰ ਤਾਂ ਅੱਗੇ ਆ ਸਾਰਿਆਂ ਨੂੰ। ਓ ਨਹੀਂ ਰਮੀ, ਹੁਣ ਤਾਂ ਤੁਹਾਨੂੰ ਦੋਹਾਂ ਨੂੰ ਵੱਧ ਲੋੜ ਆ। ਲੋਹੜੀ ਦਿਖਾਓਗੇ ਫਿਰ ਤੁਸੀਂ ਗਾਂਹ ਨੂੰ।
ਅਮਰੀਕਾ ਲੈ ਜੀ।
ਹਾਂ ਹਾਂ ਆਲੂ। ਓ ਬੱਸ ਕਰ ਬਾਜਾ।
ਬਾਜਾ ਨਾ ਕੱਢ ਗਿਆ।
ਬੋਲੀ ਸੁਣਾ ਦੇ ਪੁਰਾਣੀ ਕੋਈ। ਕੋਈ ਸੁਣਾਊਗਾ, ਸੁਣਾਊਗਾ, ਸੁਣਾਊਗਾ ਇੱਕ ਅੱਧੀ ਬੋਲੀ ਤਾਂ ਯਾਰ, ਪੁਰਾਣਾ ਬੰਦਾ ਇਹੀ ਰਹਿ ਗਿਆ ਹੁਣ।
ਡਰਦਾ ਕਿਉਂ?
ਚੱਲ ਸੁਣਾ ਦੇ ਫਿਰ।
ਜੇ ਤੇਰੇ ਕੋਲੇ ਬੈਠੇ ਆ ਯਾਰ ਤੇਰੇ।
ਸੁਣਾ ਦੇ ਕੋਈ ਕਿਹੜੀ ਮਰਜ਼ੀ ਸੁਣਾ ਦੇ।
ਸੁਣਾ ਦੇ ਇੱਕ ਤਾਂ।
ਸੁਣਾ ਦੇ ਯਾਰ, ਕਿਹੜੀ ਮਰਜ਼ੀ ਤੇਰੀ ਆਉਂਦੀ ਆ।
ਹਾਂ, ਖੁੱਲੇ ਗੱਬੇ ਆ।
ਹਾਂ, ਕੋਈ ਗੱਲ ਨਹੀਂ ਯਾਰ।
ਅੱਜ ਤਾਂ ਲੋਹੜੀ ਆ।
ਇਹ ਕੋਈ
ਹਾਂ, ਇਹ ਗਾਂਹ ਨੂੰ ਫਿਰ ਮੁੰਡੇ ਤਾਂ ਹੀ ਵਧਣਗੇ।
ਹੈ
ਉਹੀ ਤਾਂ ਗੱਲ ਆ।
ਹਾਂ,
ਹੈ
ਹੁਣ ਕੁਰਸੀ ਤੇ ਮੇਨ ਬੰਦਾ ਬੈਠਾ ਵਾ ਬਈ,
ਇਹਨਾਂ ਨੂੰ ਵੀ ਪਤਾ ਲੱਗੇ ਮਾੜਾ ਮੋਟਾ।
ਹਾਂ, ਕੁਰਸੀ ਵੀ ਇੱਕ ਹੀ ਲੈਂਦੇ ਤਾਂ ਅਸੀਂ।
ਸੁਣਾਉਣ ਦਾ ਹੱਕ ਆ ਇਹਦਾ। ਚੱਲ ਉਹ ਲੱਟ ਖੜਿਆ,
ਉਹ ਬਾਹਰ ਜਾ ਹੁਣ ਆਉਂਦਾ
ਉਹ ਬਹਿ ਜਾ।
ਨੱਚੂਗਾ।
ਇਹ ਯਾਰ ਭਜਾਉਣ ਲੱਗ ਗਏ।
ਹੈ ਨੱਚੂਗਾ ਨੱਚੂਗਾ,
ਨੱਚਣਾ।
ਤੇ ਇੱਥੇ ਜਾ ਕੇ
ਭੱਜ ਲਿਆ ਓਏ। ਓਏ ਆਇਆ।
ਮੈਂ ਨੱਚੂਗਾ, ਮੈਂ ਤਾਂ ਨਾ ਨੱਚਣ ਲੱਗਿਆ।
ਲੈ ਵੀ ਰਵੀ ਦੀ ਵਾਰੀ ਆ ਗਈ ਹੁਣ, ਜਿਹੜਾ ਕੁਰਸੀ ਤੇ ਬਹਿ ਗਿਆ। ਚਲੋ ਬਈ, ਉਹ ਤਾਂ ਦੇਖਣਾ ਪੈਣਾ ਲੱਭੂ ਕੀ ਕਹਿੰਦੇ ਹੁੰਦਾ ਓਏ। YouTube ਤੇ ਦੇਖਣਾ ਆਉਂਦਾ ਵੀ ਮੂਲੀਆਂ ਕਾਹਤੋਂ ਸਮਾਉਂਦੇ ਹੁੰਦੇ ਆ ਧੂਣੀ ਤੋਂ ਦੀ।
ਅਜੇ ਮੇਰਾ
ਯਾ ਔਰ ਅੰਬਰਸਰ ਦੇਖਿਆ ਵੀ ਉਹਨੂੰ ਚੱਸ ਵਾਲੀ ਆ ਲੋਹੜੀ ਆਪਣੀ ਧੂਈ ਦੀ। ਉਹ ਭੁਲੇਖਾ ਪੈ ਗਿਆ ਜੀ ਅੰਬਰਸਰ ਦਾ, ਮਗਰ ਸਾਰੀ ਲੱਗਦੇ ਆ ਨਾ, ਪਤਾ ਨਹੀਂ ਲੱਗਿਆ ਵੀ ਅੰਬਰਸਰ ਆ ਕਿ ਨਾਨਕਸਰ।
ਤੂੰ ਸਰਚ ਮਾਰ ਫਿਰ, ਤੂੰ ਪਹਿਲਾਂ ਸਰਚ ਮਾਰ ਪਹਿਲਾਂ ਤੂੰ ਵੀ ਮੂਲੀਆਂ ਕਿਉਂ ਉਹ ਕਰਦੇ ਹੁੰਦੇ ਆ।
ਤੇ ਗਿਆਗਾ, ਇਹ ਵੀ ਪਤਾਗਾ
ਮੂਲੀਆਂ ਦਾ ਪਤਾ ਕਰ ਗੂਗਲ ਤੇ।
ਮੂਲੀਆਂ ਦਾ ਨਹੀਂ ਆ, ਪੁਰਾਣੇ ਵੀ ਵੱਡੇ ਬਾਈ ਹੁਣੀ ਬੈਠੇ ਨੂੰ ਪਤਾ ਹੋਊਗਾ।
ਹਾਂ, ਇਹ ਕਹਿੰਦਾ ਉਹ ਚੰਗੀਆਂ ਹੁੰਦੀਆਂ ਖਾਣੀਆਂ, ਉਹ ਸਰਚ ਤਾਂ ਮਾਰ ਵੀ ਕੀ ਚੱਕਰ।
ਹੋਊਗਾ ਕੋਈ ਨਾ ਕੋਈ ਤਾਂ ਕਿੱਸਾ ਮੂਲੀਆਂ ਦਾ।
ਦੇਖ ਲੈ, ਸਰਚ ਮਾਰ ਕੇ ਦੇਖ ਲੈ ਤੂੰ।
ਕੁਛ ਨਾ ਕੁਛ ਤਾਂ ਹੋਊ।
ਹੈ ਵੀਰੇ, ਕਾਹਤੋਂ ਮੂਲੀਆਂ ਕਾਹਤੋਂ ਬਾਲਦੇ ਹੁੰਦੇ ਆ?
ਦੱਸਣਾ ਨਹੀਂ ਉਹ ਨਾ,
ਦੱਸਣਾ ਨਹੀਂਗਾ ਨਾ।
ਬਾਕੀ ਮੈਂ ਕਮੈਂਟਾਂ 'ਚ ਪੁੱਛੀ ਦਰਸ਼ਕਾਂ ਤੋਂ।
ਹਾਂ,
ਕਮੈਂਟ ਪੜਨੇ ਆ।
ਉਹਨਾਂ ਕੱਟ ਕੇ ਸੀਨ ਪਾ ਦੇ।
ਮੂਲੀਆਂ ਕਾਹਤੋਂ ਬਾਰਦੇ ਆ ਇਹ ਧੂਣੀ ਤੋਂ ਦੀ?
ਹਾਂ, ਧੂਣੀ ਤੋਂ ਦੀ, ਲੋਹੜੀ ਵਾਲੀ ਤੋਂ ਦੀ ਵੀ ਕਿਉਂ ਵੇ।
ਲੋਹੜੀ ਵਾਲੀ ਤੋਂ
ਹਾਂ,
ਪੁਰਾਣੇ ਸਮਾਂ ਲਿਖਣ ਵਾਲੇ ਇਹ ਨਾ ਨਵੇਂ ਸਮੇਂ ਜਦੋਂ ਪਹਿਲਾਂ
ਮੂਰੇ ਲਿਖਾ ਪੁਰਾਣਾ ਸਮਾਂ ਕਿ ਮਗਰ?
ਮਗਰੇ ਦਾ ਹੋਰ ਨਾ ਗਲਤੀ ਨਿਕਲ ਜੇ।
ਪੁਰਾਣੇ ਸਮੇਂ 'ਚ ਘਾਸ ਤੋਂ ਵਾਰਦੇ ਸੀਗੇ।
ਹੁਣ ਆਪਾਂ ਨਵੇਂ ਜਬਾਰੀ ਆ।
ਉਹਦਾ ਹੁਣ ਪੁਰਾਣਾ ਚੱਲੀ ਜਾਂਦਾ, ਬਜ਼ੁਰਗ ਦੱਸੇ ਤੇ
ਬੰਦੇ ਦਾ ਪੁਰਾਣਿਆਂ ਨੇ ਮਾਰੀਆਂ
ਹਾਂ,
ਹਿਸਾਬ ਨਾਲ ਚੱਲਦੇ ਆ, ਦੇਖਾਂ ਤਾਂ ਪਤਾ ਤਾਂ ਲੱਗੇ।
ਸਹੀ ਗੱਲ ਆ। ਨਹੀਂ ਪੁੱਛਦੇ ਆ ਤਾਂ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਉਹ ਯਾਰ ਬਾਜੀ ਨੂੰ ਮੈਨੂੰ ਨਹੀਂ ਲੱਗਦਾ
ਇਹ ਕਿਤੇ ਪੁਰਾਣਾ ਬੁੜਾ ਵਾ।
ਪਤਾ
ਯਾਰ, ਸਾਰੇ ਪਿੰਡ ਦੀ ਖਬਰ ਹੁੰਦੀ ਆ ਇਹਦੇ ਕੋਲੇ।
ਹਾਂ,
ਪੱਤੀਆਂ ਜਾਣੇ
ਚਲੋ ਜੀ,
ਗਾਪੀ ਸੜਦੇ
ਕਹਿੰਦੇ ਕੱਲ ਨੂੰ ਦੱਸ ਦੇ ਯਾਰ ਬੁੜੇ ਨੂੰ ਪੁੱਛ ਕੇ।
ਭੱਜ ਕੇ ਪੁੱਛਿਆ।
ਨਹੀਂ, ਫੇਰ ਵੀ ਕੋਈ ਨੌਲੇਜ ਹੋਵੇ ਤੈਨੂੰ।
ਪੜਾਇਆ ਪੜਾਇਆ ਨੀ ਸਕੂਲੇ?
ਹੈ।
ਫੋਨ ਤੇ ਪੁੱਛ ਲਾ ਸਪੀਕਰ ਲਾ ਕੇ। ਲੋਹੜੀ ਦੀ ਜਿਹੜੀ ਆਹ ਧੂਣੀ ਹੁੰਦੀ ਆ, ਇਹਦੇ ਤੇ ਮੂਲੀਆਂ ਕਾਹਤੋਂ ਸੁਵਾ ਕੇ ਸਵਾਉਂਦੇ ਹੁੰਦੇ ਆ ਇਹਦੇ ਉੱਤੋਂ ਦੀ?
ਮੂਲੀਆਂ?
ਹਾਂ, ਮੂਲੀਆਂ। ਕਈ ਬੰਦੇ ਆਹ ਠੂਠੀ ਹੁੰਦੀ ਆ ਨਾਰੀਅਲ ਦੀ, ਇਹ ਕਾਹਤੋਂ ਸਵਾਉਂਦੇ ਹੁੰਦੇ ਆ?
ਠੂਠੀ, ਗੰਨੇ।
ਕਾਹਤੋਂ ਸਵਾਉਂਦੇ ਹੁੰਦੇ ਆ ਵੀ?
ਪਤਾ ਨਹੀਂ।
ਨਾ, ਮੈਂ ਕਿਹਾ ਤੈਨੂੰ ਪਤਾ ਹੋਊਗਾ।
ਹਮ।
ਮੈਨੂੰ ਨਹੀਂ ਪਤਾ।
ਇੱਥੇ ਸੁਹਾਈਆਂ ਹੋਣਗੀਆਂ।
ਕਿਹਨੇ?
ਕੁਲਵਿੰਦਰ ਨੇ ਸੁਹਾਈਆਂ ਸੀ। ਉਹ ਤਾਂ ਕਹਿੰਦੇ ਵੀ ਬੰਦਾ ਬਿਮਾਰ ਬਮੂਰ, ਉਹ ਸਿਰ ਸੁਰ ਨਹੀਂ ਦੁਖਦਾ ਕਹਿੰਦੇ। ਤਿਲ ਕਾਹਤੋਂ ਪਾਉਂਦੇ ਹੁੰਦੇ ਆ?
ਤਿਲ ਤਾਂ ਆਹੀ ਹੁੰਦਾ ਵੀ ਦਲਿੱਦਰ ਜਾਵੇ।
ਐਤਕੀ ਤਾਂ ਲੋਹੜੀ ਮਾੜ ਗਈ ਰਹੀ।
ਐਤਕੀ ਤਾਂ ਕੁਛ ਨਹੀਂ ਲੋਹੜੀ।
ਹੋਰ ਮਰਗਾਂ ਹੀ ਹੋ ਗਈਆਂ ਦੋ।
ਨਹੀਂ, ਉਹਨਾਂ ਨੇ ਮਨਾਉਣੀ ਰੁੱਤੇ।
ਹਾਂ, ਨਹੀਂ ਆ ਲੋਹੜੀ ਮਨਾਉਣੀ ਸੀ ਆਪਾਂ ਵੀ। ਆਪਣੀ ਵੀ ਵਿੱਚ ਹੀ ਰਹਿ ਗਈ ਲੋਹੜੀ।
ਆਪਾਂ ਤਾਂ ਪਰ ਨੂੰ ਜਿਉਂਦੀ ਰਹਿ ਗਈ ਮਨਾਵਾਂਗੇ ਪਰ ਨੂੰ।
ਉਹ ਤਾਂ ਐਂ ਹੋ ਗਿਆ ਨਾ, ਮਾੜਾ ਹੋ ਗਿਆ ਕੰਮ। ਇਕੱਠੇ ਹੀ ਦੇਖ ਲੈ, ਇੱਕ ਦਿਨ ਦੋ ਬੰਦੇ।
ਹੋਰ ਦੋ ਇਕੱਠੇ ਹੀ।
ਦੋ ਮਰਗਾਂ ਹੋ ਗਈਆਂ।
ਕੰਮੇ ਕਹਿੰਦੀ ਕੱਲ੍ਹ ਸਾਡੇ ਛੇ। ਛੇ ਕੰਮੇ ਕਹਿੰਦੀ ਕੱਲ੍ਹ।
ਛੇ ਮਰੇ ਹੁੰਦੇ।
ਛੇ ਮਰੇ ਕੱਲ੍ਹ, ਕੱਲ੍ਹ ਹੀ।
ਪਰ ਇਹਦਾ ਹੁਣ ਜਿੰਨੀ ਬੰਦੇ ਦੀ ਲਿਖੀ ਆ, ਉਨੀ ਬੰਦੇ ਨੇ ਭੋਗ ਹੀ ਜਾਣੀ ਆ। ਕਿਸੇ ਦਾ ਕੀ ਪਤਾ ਹੁਣ ਕੀ ਹੋ ਜਾਣਾ ਬੰਦੇ ਨੂੰ।
ਸਿਆਣੀ ਗੱਲ।
ਹੁਣ ਪੈਣਾ ਤੜਕੇ ਨੂੰ ਪਤਾ ਨਹੀਂ ਹੋਣਾ ਉਹਦੇ ਨਹੀਂ। ਇਹਦਾ ਜਿੰਨੇ ਸਾਹ ਲਿਖੇ ਆ ਬੰਦੇ ਦੇ,
ਉਹ ਦੱਸਦਾ ਸੀ।
ਓਨੇ ਪੂਰੇ ਹੋ ਜਾਂਦੇ ਆ।
ਕਿਉਂ ਬਈ? ਕਹਿੰਦੇ ਪੁੰਨਿਆਂ ਦੇ ਨੇੜੇ ਆ ਕੇ ਜ਼ਿਆਦਾ ਟੱਕ ਟੁੱਕ ਹੁੰਦੇ ਆ।
ਕੀ ਕਹਿੰਦੇ ਹੁੰਦੇ, ਪੋਹ ਰਿੱਝੀ ਮਾਘ ਖਾਧੀ। ਉਹ ਅੱਗੇ ਆਪਾਂ ਕੀ ਬਣਾਉਂਦੇ ਹੁੰਦੇ ਸੀਗੇ? ਬੱਕਲੀਆਂ। ਬੱਕਲੀਆਂ।
ਤਾਂ ਬਣਾਈ ਆ।
ਖੀਰ, ਸਾਗ ਵਾਲਾ ਬਣਾਉਂਦੇ ਹੁੰਦੇ ਸੀ। ਐਤਕੀ ਸਾਗ
ਵਾਲਾ ਤਾਂ ਅੱਜ ਮੈਂ ਮੋੜਤਾ, ਆਇਆ ਸੀ ਦੇਣ।
ਹਾਂ।
ਸਾਗ ਤਾਂ ਮੋੜਤਾ।
ਤੂੰ ਤਾਂ ਛੱਡਦੀ ਨਹੀਂ ਹੁੰਦੀ ਸਾਗ, ਅੱਜ ਕਿਵੇਂ ਛੱਡਤਾ ਪੋਹ ਰਿੱਝੀ ਮਾਘ ਖਾਧੀ ਵਾਲਾ? ਤੂੰ ਤਾਂ ਸਾਗ ਦੀ ਬੈਰਨ ਆ। ਅੱਜ ਕਿਵੇਂ ਮੋੜਤਾ ਸਾਗ ਵਾਲਾ ਸੁੱਕਾ?
ਮੈਂ ਆਖਿਆ ਸਵੇਰ ਕਿਤੇ ਮੈਂ ਕਿਹਾ ਇੱਧਰ ਨਾ ਜਾਣਾ ਪੈ ਜੇ, ਤਾਂ ਨਹੀਂ ਫੜਿਆ ਮੈਂ।
ਅੱਛਾ। ਨਹੀਂ, ਉਹਦਾ ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਸੰਸਕਾਰ ਹੋਊ ਉਹਨਾਂ ਦਾ ਤਾਂ। ਹਜੇ ਤਾਂ ਰਾਹ ਚ ਆਉਂਦੇ ਆ ਵਿਚਾਰੇ ਲਈ।
ਫੋਨ ਹੀ ਨਹੀਂ ਚੱਕਦੀ ਸਭੋ ਜਮਾਂ ਹੀ।
ਆਉਂਦੇ ਹੋ ਰਾਹ ਚ, ਕੱਲ੍ਹ ਦੇ ਤੁਰੇ ਵੇ ਆ ਉਹ ਤਾਂ।
ਅੱਜ ਤਾਂ ਸਵੇਰ ਦੀ ਨੇ ਜਮਾਂ ਹੀ ਨਹੀਂ ਚੱਕਿਆ।
ਤਾਂ ਆਪਣੇ ਚਾਰ ਦਰਵਾਜ਼ੇ ਸੀ ਪਿੰਡ 'ਚ, ਹਨਾ? ਹਾਂ, ਹਰੇਕ ਦਰਵਾਜ਼ੇ ਧੂਣੀ ਲੱਗਦੀ ਹੁੰਦੀ ਸੀ।
ਹਾਂ। ਹਾਂ।
ਹਨਾ?
ਹੋਰ।
ਦੇਖ ਲਾ ਅੱਗੇ ਕਿੰਨੀ ਰੌਣਕ ਹੁੰਦੀ ਉਹ ਨਾ, ਜਦੋਂ ਸਾਰੇ ਜਾਣੇ ਇਕੱਠੇ ਹੋ ਕੇ ਬਹਿੰਦੇ ਸੀ। ਅੱਜ ਕੱਲ੍ਹ ਤਾਂ ਹੈਂ?
ਬੜਾ ਇਕੱਠ ਹੁੰਦਾ ਸੀ। ਬਹੁਤ ਇਕੱਠ ਹੁੰਦਾ ਸੀ।
ਆਹੋ, ਅੱਗੇ ਫਿਰ ਸਾਰੇ ਜਾਣੇ ਰਲ ਕੇ ਬਹਿੰਦੇ ਸੀ, ਜਵਾਕਾਂ ਤੋਂ ਲੈ ਕੇ ਬੁੜ੍ਹਿਆਂ ਤੱਕ।
ਤੇ ਇੱਕ ਮੇਹਰ ਸਿੰਘ ਹੁੰਦਾ ਸੀ।
ਹਾਂ। ਹਾਂ।
ਗਊਸ਼ਾਲਾ ਵਾਲਾ ਜਗਰਾਵਾਂ ਤੋਂ।
ਅੱਛਾ।
ਆਉਂਦਾ ਹੁੰਦਾ ਸੀ।
ਹਾਂ।
ਤੇ ਉਹਨੇ ਕਵੀਸ਼ਰੀ ਵੀ ਲਾਉਂਦਾ ਸੀ, ਕਵੀਸ਼ਰੀ ਕਰਦਾ ਸੀ।
ਅੱਛਾ।
ਤੇ ਕਵੀਸ਼ਰੀ ਗਾ ਗਾ ਕੇ ਨਾ, ਫਿਰ ਲੋਕਾਂ ਨੇ, ਕਿਸੇ ਨੇ ਕਹਿ ਦੇਣਾ, ਲੈ ਮੇਰੇ ਪੰਡ ਲੈ ਜਾਈਂ ਤੂੜੀ ਦੀ।
ਹਾਂ। ਅੱਛਾ।
ਗੱਡਾ ਨਾਲ ਲਿਆਉਂਦਾ ਸੀ ਉਹ।
ਹਾਂ, ਉਹ ਫਿਰ ਗਊਸ਼ਾਲਾ 'ਚ ਲੈ ਜਾਂਦਾ ਸੀ ਤੂੜੀ?
ਹਾਂ, ਗਊਸ਼ਾਲਾ ਲੈ ਜਾਂਦੇ।
ਅੱਛਾ, ਉਹ ਵੀ ਫਿਰ ਵੱਡੀ ਸੇਵਾ ਹੀ ਸੀ।
ਹਾਂ।
ਹੈਂ?
ਦਿਨ ਚੜ੍ਹ ਜਾਂਦਾ ਸੀ।
ਅੱਛਾ, ਦਿਨ ਚੜ੍ਹਦੇ ਤੱਕ ਬੈਠੇ ਰਹਿੰਦੇ ਸੀ ਲੋਕ।
ਤੇ ਹੋਰ।
ਅੱਛਾ।
ਤੜਕਾ ਹੀ ਹੋ ਜਾਂਦਾ ਸੀ, ਦਿਨ ਚੜ੍ਹ ਜਾਂਦਾ ਸੀ।
ਦੇਖ ਲਾ, ਫਿਰ ਲੋਹੜੀ ਤਾਂ ਅੱਗੇ ਹੀ ਹੁੰਦੀ ਸੀ, ਅੱਜ ਕੱਲ੍ਹ ਤਾਂ ਫਿਰ ਕਾਹਦੀਆਂ ਲੋਹੜੀਆਂ ਰਹੀਆਂ।
ਹੁਣ ਤਾਂ 9 ਆ ਦੇ ਲਾ, 9-10 ਵਜੇ ਆ ਹਜੇ ਤੱਕ, 9:30 ਹੋਏ ਆ।
ਨਹੀਂ ਉਹ ਉਹਦਾ ਐਵੇਂ
ਲੈ ਇਉਂ ਕਹਿਣਾ, ਅੱਗੇ ਲੋਹੜੀਆਂ ਦੇ ਵੀ ਲੋਕ ਦੇਖ ਆਪਣੇ ਚਾਰ ਚਾਰ ਧੂਈਆਂ ਲੱਗਦੀਆਂ ਸੀ ਸਾਰੇ ਪਿੰਡ 'ਚ, ਹੈਂ।
ਚਾਰੀ ਦਰਵਾਜ਼ੇ, ਚਾਰੀ ਦਰਵਾਜ਼ੇ ਧੂਈਆਂ ਲੱਗਦੀਆਂ ਸੀ।
ਹੁਣ ਤਾਂ ਅੱਗੇ ਆਪਣੇ, ਹਾਂ ਹਾਂ, ਉੱਥੇ ਸਾਰੇ ਇਕੱਠੇ ਹੁੰਦੇ ਸੀ ਆਪੋ ਆਪ।
5-5 ਕਿਲੋ ਗੁੜ ਹੱਜੇ ਜੇ ਲੋਹੜੀ ਹੁੰਦੀ ਸੀ ਨਾ, 5 ਕਿਲੋ ਗੁੜ ਧੂਣੀ ਦੇ ਵਿੱਚ ਚੌਹੀ 5-5 ਕਿਲੋ ਦੇ ਕੇ ਆਉਂਦੇ ਸੀ।
ਹਾਂ, ਅੱਛਾ, ਜਿਹੜੀਆਂ ਉੱਥੇ ਚਾਰ ਧੂਈਆਂ ਲੱਗਦੀਆਂ ਦਰਵਾਜ਼ੇ 'ਚ, ਉਹ ਆਪੋ ਆਪਣੇ ਏਰੀਏ ਵਾਲੇ ਬੰਦੇ ਉੱਥੇ ਇਕੱਠੇ ਹੋ ਜਾਂਦੇ ਸੀ, ਹਨਾ?
ਹਾਂ ਆ
ਉਹ ਫਿਰ ਲਾਉਂਦੇ ਸੀ ਰੌਣਕ ਮੇਲਾ।
ਹਾਂ, ਫਿਰ ਉਸੇ ਕੋਈ ਨਾ ਕੋਈ ਕਹਾਣੀ ਸੁਣਾ ਦੇਣੀ, ਲੱਗ ਜਾਣਾ ਕੋਈ, ਜਿਵੇਂ ਆਪਾਂ ਕਹਿੰਦੇ ਬਾਤ ਪਾਉਣ ਲੱਗ ਜਾਣਾ ਸਿਆਣੇ ਬੰਦਿਆਂ ਨੇ।
ਹੂੰ ਹੂੰ ਹੂੰ। ਮੰਮੀ, ਤੁਹਾਡੇ ਵੀ ਐਂ ਲੱਗਦੀ ਸੀ ਧੂਣੀ?
ਹੂੰ
ਹੂੰ, ਸਾਡੇ ਤਾਂ ਸੜਕ ਤੇ।
ਹੂੰ। ਅੱਜ ਕੱਲ੍ਹ ਤਾਂ ਫੋਨ ਆ ਗਏ, ਪਹਿਲੀ ਗੱਲ ਤਾਂ ਕੋਈ ਬਹਿੰਦਾ ਨਹੀਂ, ਜੇ ਬਹਿ ਜਾਂਦਾ ਉੱਥੇ ਵੀ ਅੱਗੇ ਲੋਕ ਗੱਲਾਂ ਮਾਰਦੇ ਸੀ, ਅੱਜ ਕੱਲ੍ਹ ਤਾਂ ਫੋਨਾਂ 'ਤੇ ਲੱਗੇ ਰਹਿੰਦੇ ਆ।
ਹੂੰ ਹੂੰ
ਧੂਣੀ 'ਤੇ ਬੈਠੇ ਹੁਣ ਕੋਈ ਕੋਈ ਫੋਨ ਚਲਾਈ ਜਾਵੇ, ਕੋਈ ਕੋਈ।
ਕਿੱਥੇ ਗੀਤ ਗਾਉਣੇ ਦੂਰ ਤੱਕ ਸੁਣਦੇ ਹੁੰਦੇ, ਉਸ ਤਾਂ ਏਡੇ ਏਡੇ ਗੀਤ ਗਾਉਂਦੀਆਂ ਹੁੰਦੀਆਂ।
ਕਿੱਡੇ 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 ਗੀਤ ਹੈਂ?
ਲੋਹੜੀ ਤੇ ਧੂਣੀ ਤੇ ਗੀਤ ਗਾਉਂਦੀਆਂ ਹੁੰਦੀਆਂ।
ਕਿਹੜੇ ਗੀਤ?
ਹੂੰ।
ਆਹਾ
ਬਾਬਿਆਂ ਵਾਲੇ?
ਬਾਬਿਆਂ ਦੇ ਕਿਉਂ, ਧੂਣੀ ਦੇ ਹੀ।
ਧੂਣੀ ਦੇ ਗੀਤ ਕਿਹੜੇ ਸੁਣਾ ਖਾਂ, ਸੁਣਾ ਹੀ ਕਿਹੜਾ ਹੁੰਦਾ ਧੂਣੀ ਦਾ ਗੀਤ?
ਹੂੰ। ਹੂੰ, ਬਣ ਸਣ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਪੱਕ ਪੱਕ ਹੋਈਆਂ ਲਾਲ ਨੀ ਭਲੀਏ।
ਹੂੰ। ਮੈਂ ਉਹ ਮੈਂ ਸੁਣਾ ਜਿਵੇਂ ਬੋਲੀ ਹੁੰਦੀ ਸੀ, ਜਿਵੇਂ ਉਦੋਂ ਗਾਉਂਦੀ, ਗਾ ਕੇ ਸੁਣਾ।
ਹੂੰ। ਆਹੋ, ਬਣ ਸਣ ਪੀਲਾਂ ਪੱਕੀਆਂ ਮੇਰੀ ਰਾਣੀਏ ਮਾਏ, ਪੱਕ ਪੱਕ ਹੋਈਆਂ ਲਾਲ ਨੀ ਭਲੀਏ, ਧੀਆਂ ਨੂੰ ਸਹੁਰੇ ਤੋਰ ਕੇ ਤੇਰਾ ਕੀ ਹੱਕ ਲੱਗਦਾ ਜੀ ਨੀ ਭਲੀਏ।
ਹਾਂ। ਹੂੰ।
ਧੀਆਂ ਨੂੰ ਸਹੁਰੇ ਤੋਰ ਕੇ ਤੇਰਾ ਕੀ ਹੱਕ ਲੱਗਦਾ ਜੀ ਨੀ ਭਲੀਏ।
ਇਹ ਕੀ ਹੈ, ਬੋਲੀ ਸੀ?
ਗੀਤ ਆ, ਗੀਤ ਲੋਹੜੀ ਦੇ ਗੀਤ ਆ ਇਹ।